ਹੈਲੋ ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ। ਅੱਜ ਦਿਨ ਹੈਗਾ ਜੀ ਸੰਡੇ, ਤਾਂ ਜੁੜੇ ਰਹੋ ਬਲੌਗ ਨਾਲ। ਤਾਂ ਫਿਰ ਆਪਾਂ ਸੇਵਾ ਕਰਕੇ ਆਉਣੀ ਆ, ਦਰਬਾਰ ਤੇ ਜਾਣਾ ਜੀ ਆਪਣੇ ਬੇਰੀ ਸਰਕਾਰ ਗੁੱਗਾ ਯਾਰ ਅੱਗੇ ਦਰਬਾਰ ਤੇ ਬਾਬਾ ਜੀ ਦੇ। ਅੱਜ ਬਾਬਾ ਜੀ ਦੀ ਐਨੀਵਰਸਰੀ। ਭਾਬੀ ਪਹੁੰਚ ਗਏ ਇੱਧਰ। ਲੈ ਜੀ, ਕੀ ਬਾਤ ਹੈ। ਜੰਨਤ ਦਰਬਾਰ ਹੈ ਸਾਡੇ ਬਾਬਾ ਜੀ ਦਾ, ਜੰਨਤ। ਬਾਬਾ ਜੀ ਤੁਹਾਡੀ ਲੰਮੀ ਲੰਮੀ ਉਮਰ ਦੀ ਉਮਰ ਕਰੇ। ਹਾਂ, ਕਿਰਪਾ ਚਾਹੀਦੀ। ਬਾਕੀ ਇਹਨਾਂ ਦਾ ਦਿੱਤਾ ਖਾਂਦੇ ਆ ਆਪਾਂ ਦਾਤਾ ਜੀ ਦਾ। ਜੈ। ਲਓ ਜੀ, ਇੱਧਰ ਮੱਥਾ ਟੇਕ ਲਿਆ ਜੀ, ਹੁਣ ਤੁਹਾਨੂੰ ਇੱਧਰ ਲੈ ਕੇ ਚੱਲਦੇ ਆ। ਭਾਈ ਕੀ ਬਣਦਾ ਪੈਣਾ ਕੁਛ ਇੱਧਰ ਹਨਾ? ਹੁਣ ਕੀ ਬਣਿਆ ਇੱਧਰ? ਮੈਂ ਹੁਣ ਮੈਂ ਡੇਢ ਮਹੀਨੇ ਬਾਅਦ ਹੀ ਆਇਆ ਨਾ ਹਨਾ। ਬਾਬਾ ਜੀ ਸਾਦੇ ਨੇ, ਬਾਬਾ ਜੀ ਸੱਦਿਆ ਕਰੋ ਸਰਕਾਰ ਸਾਡੇ। ਲੋ ਜੀ, ਦਰਸ਼ਨ ਕਰੋ ਸਾਡੇ। ਨਹੀਂ, ਆ ਸਾਰਾ ਹੀ ਬਣਨਾ ਭਾਜੀ ਇੱਧਰ ਹਨਾ, ਇੱਧਰ ਹਨਾ, ਇੱਧਰ ਹਨਾ। ਆ ਰਹੇ ਕਿੰਨਾ ਕਾਫੀ ਹੋ ਗਿਆ ਨਾ। ਆ ਦੇਖੋ ਜੀ, ਦੇਖੋ ਜੀ, ਜਿਹਨੂੰ ਬਾਬਾ ਜੀ ਦਿੰਦੇ ਆ ਨਾ। ਮੈਂ ਡੇਢ ਮਹੀਨੇ ਪਹਿਲਾਂ ਨਹੀਂ ਆਏਗਾ ਹੈ ਭਾਬੀ? ਇਹ ਤੱਕ ਸੁਦੋ ਟੈਲਾ ਆ ਹੁਣ ਇਹ ਫੇਰ ਬਾਅਦ ਲੱਗਣ ਲੱਗੇ ਇੱਧਰ ਹੁਣ ਤਿਆਰੀ ਹੋਣ ਲੱਗੀ ਸਾਰੀ। ਉੱਗਾ ਯਾਰ ਪੀਰ ਜੀ, ਜੈ ਹੋ ਬਾਬਾ ਜੀ ਦੀ। ਸਕੂਨ ਬਹੁਤ ਮਿਲਦਾ ਇੱਥੇ ਆਣ ਕੇ। ਇਹ ਸੱਚੇ ਦਿਲੋਂ ਮੰਨਦਾ ਨਾ, ਜੈ ਜੈਕਾਰ ਹੋ ਜਾਂਦੀ ਉਹਨਾਂ ਦੀ।
ਆਪਾਂ ਤਾਂ ਮਿਲਿਆ ਸਾਰਾ ਕੁਝ।
ਕਿਉਂ ਨਹੀਂ ਇਹਨਾਂ ਤੋਂ, ਸਹੀ ਗੱਲ ਜੀ। ਤਾਂ ਆਲਿਆਂ ਨੇ ਬਹੁਤ ਕੁਝ ਦੇਣਾ ਆਪਾਂ ਨੂੰ। ਹਾਲੇ ਜਗ੍ਹਾ ਕਿੰਨੀ ਕੁ ਪੁਰਾਣੀ ਆਪਣੇ ਹਨਾ? ਕਾਫੀ ਜਗ੍ਹਾ ਪੁਰਾਣੀ ਹੈ ਨਾ।
ਇੱਥੇ ਬਾਬਾ ਜੀ ਇੱਛਾਧਾਰੀ।
ਹਾਂ, ਇੱਛਾਧਾਰੀ ਬਾਬਾ ਜੀ ਇੱਥੇ ਆਪਣੇ, ਠੀਕ ਹੈ ਜੀ। ਤਾਂ ਸਾਡੇ ਬਜ਼ੁਰਗ ਦੱਸ ਦਿੰਦੇ ਕਿ ਕਾਫੀ ਪੁਰਾਣਾ ਦਰਬਾਰ ਆ ਬਾਬਾ ਜੀ ਦਾ। ਤਾਂ ਬਾਕੀ ਤੁਹਾਨੂੰ ਦਿਖਾਵਾਂਗੇ ਮੈਂ ਹੁਣ ਵੀਡੀਓ। ਆਪਾਂ ਗਏ ਘਰੇ, ਤਾਂ ਹੁਣ ਆਪਾਂ ਚੱਲੀਏ ਦੁਕਾਨ ਤੇ। ਸਮਾਂ ਬਹੁਤ ਜ਼ਿਆਦਾ ਹੋ ਗਿਆ ਆ। ਤਾਂ ਇਹ ਘੱਟ ਚੈੱਕ ਕਰੋ ਬਈ ਘਰ ਸਾਡੇ ਦਾ ਐਸਾ। ਹਾਂ ਹਾਂਜੀ, ਆ ਗਿਆ ਦੁਕਾਨ ਤੋਂ। ਪਾਪਾ ਕਿੱਥੇ ਆ? ਇਹ ਦਕਸ਼ਾ ਹੀ ਆਪਣਾ। ਅੱਜ ਮੈਚ ਦੇਖੂਗਾ, ਅੱਜ ਅੱਜ ਮੈਚ ਵੀ ਆ ਇੰਡੀਆ ਪਾਕਿਸਤਾਨ ਦਾ। ਕੌਣ ਜਿੱਤੂਗਾ, ਇੰਡੀਆ ਕਿ ਪਾਕਿਸਤਾਨ?
ਇੰਡੀਆ।
ਇੰਡੀਆ ਜਿੱਤੂ। ਚਲੋ ਠੀਕ ਹੈ, ਮਿਲਦੇ ਤੁਹਾਨੂੰ। ਮੈਂ ਫੇਰ ਪਹੁੰਚਿਆ ਧੀਰੇ ਭਰਾ ਕੋ। ਧੀਰੇ ਭਰਾ ਦੇ ਕੋਈ ਨੁਕਸਾਨ ਕਰ। ਤੇਰੇ ਭਰਾ ਕੀ ਹੋ ਗਿਆ? ਹੋ ਗਿਆ। ਘਰ ਚੈੱਕ ਕਰੋ ਤੇਰੇ, ਦਿਖਾਵਾਂ ਲੁੱਕ ਮਾਰੇ ਦਿਖਾਓ। ਉਹ ਤੇਰੇ ਕੀ ਬਾਤ ਹੈ, ਹਲਾ ਬੈਗ ਟੋਪੀ। ਇੱਕ ਮਿੰਟ ਆ ਸੀ ਜਾਂਦੇ। ਉਹ ਨਾਈਸ ਲੱਗਦੀ ਪਈ ਆ ਯਾਰ। ਦੱਸ ਮੈਂ ਕਹਿੰਦਾ ਪਿਆ ਤੇਰੇ ਹੈ ਕੀ ਬਣਾ ਚੈਨ ਤੇਰੇ ਦੀ ਹੇਅਰ ਕੱਟ ਬਹੁਤ ਹੁਣ ਤਰ੍ਹਾਂ ਰੱਖਿਆ ਆ।
ਤੀਰੇ ਬਣਾ ਕੀ ਬਣਾਇਆ?
ਤੇ ਦਿਖਾਈ ਇੱਕ ਮਿੰਟ। ਤੇਰੇ ਲੁੱਕ ਨਾਈਸ ਲੱਗਦੀ ਅੱਜ। ਚੀਮਾ ਲੱਗਦਾ ਹੈ ਨਾ, ਚੀਮਾ ਬਾਈ ਨਹੀਂ ਜਿਹੜਾ ਗਾਣੇ ਵਾਲਾ ਹਨਾ, ਹੋਰ ਲੱਗਦਾ ਉਹਦਾ ਲੱਗਦਾ ਪਿਆ। ਲੋ ਜੀ, ਗੋਰੇ ਭਰਾ ਨੇ ਅੱਜ ਮੇਰੇ ਖਿਆਲ ਵਿਆਹ ਬੂ ਚੱਲਦਾ। ਗੋਰੇ ਭਰਾ ਕਿੱਦਾਂ ਨਹੀਂ ਕਿ ਦੁਕਾਨ ਤੇ ਹੀ ਅੱਜ? ਗੋਰੇ ਭਰਾ ਲੱਗਦੀ ਹੈ ਗੱਲਬਾਤ ਜਿਹੜਾ ਤਿਆਰ ਹੋਇਆ ਪਿਆ ਬਾਬਾ ਅੱਜ ਹੈ। ਕੁੰਡਰ ਪਵਾ ਪਵਾ ਲਏ ਕਿ ਪਵਾਉਣੇ ਵਾਲੇ? ਲਓ ਜੀ, ਨੈਕਸਟ ਵੀਡੀਓ 'ਚ ਆਪਣੇ ਭਰਾ ਆਏ ਆ, ਆਪਾਂ ਨੂੰ ਮਿਲਣਾ। ਕਿੱਥੋਂ ਆਪਾਂ ਆਏ ਆ? ਕੀ ਬਾਤ ਹੈ। ਇਹ ਕਿੱਥੇ ਪੈਂਦਾ?
ਖੀਰਾ ਲੱਗ ਖੀਰਾ
ਬਸ ਠੀਕ ਹੈ। ਹੋਰ ਠੀਕ ਹੈ ਭਰਾ, ਘੈਂਟ।
ਹਾਂਜੀ ਹਾਂਜੀ।
ਦੇਖਦੇ ਵੀਡੀਓ ਆਪਣੀਆਂ ਫੇ?
ਹਾਂਜੀ ਹਾਂਜੀ।
ਬਸ ਸਹੀ ਹੈ। ਮੈਂ ਤਾਂ ਕਹਿੰਦਾ ਬਹੁਤ ਖਰੀ।
ਮੈਨੂੰ ਭੁਲੇਖਾ ਪੈਣ ਡਿਆ, ਮੈਂ ਕਿਹਾ ਗਿੱਪੀ ਗਰੇਵਾਲ ਕਰੇ।
ਨਹੀਂ।
ਨਹੀਂ ਉਹਦਾ ਕਹਿੰਦਾ
ਉਹ ਭਾਈ ਭੁਲੇਖਾ ਪੈਂਦਾ ਨਹੀਂ, ਜਿੱਦਣ ਬਾਲ ਕਟਾ ਗਿਆ ਗੁਲਾਬ ਸਿੱਧੂ ਲੱਗਣ ਡਿਆ ਸੀ, ਮੈਂ ਖਰੇ ਉਹ ਆਇਆ ਆ ਮਹੱਲੇ।
ਚੀਮਾ ਲੱਗਦਾ ਜੀ, ਚੀਮਾ ਲੱਗਦਾ ਤੇਰੇ, ਚੀਮਾ ਲੱਗਦਾ।
ਚੀਮਾ ਕਿਹੜਾ ਬਾਈ ਕੇ ਹੋਰ
ਲੋ ਜੀ, ਇੱਧਰ ਮੈਚ ਵੀ ਚੱਲਦਾ ਪਿਆ ਤੇ ਨਿਆਣੇ ਆਪਣੇ ਸਜਾਵਟ ਵੀ ਕਰਦੇ ਪਏ ਆ। ਕਹਿੰਦੇ ਮੰਮੀ ਪਾਪਾ ਦੀ ਕਹਿੰਦੇ ਐਨੀਵਰਸਰੀ ਆ। ਤੁਹਾਨੂੰ ਕਿੰਨੀ ਖੁਸ਼ੀ ਆ ਜੀ? ਤੁਹਾਨੂੰ ਪਤਾ ਕਿੰਨੇ ਸਾਲ ਦੀ ਹੋ ਗਏ ਆ? ਹਾਂਜੀ, ਕਿੰਨੀ ਖੁਸ਼ੀ ਆ? ਅੱਜ ਵਾਸ਼ ਨਹੀਂ ਕੀਤਾ। ਚਲੋ ਜੀ, ਮਿਲਦੇ ਤੁਹਾਨੂੰ ਜੀ ਫਿਰ ਹੁਣ। ਹੁਣ ਕੇਕ ਉਹ ਕਿੱਦਾਂ, ਕੀ ਸਿਸਟਮ ਆ? ਤੁਹਾਨੂੰ ਨਹੀਂ ਆਇਆ ਖੁਸ਼ੀ ਆ ਤਾਂ ਪਹਿਲੋਂ ਹੀ ਭੰਗੜਾ ਸ਼ੁਰੂ ਕਰਤਾ ਆ। ਹਲੇ ਕੇਕ ਕੱਟਿਆ ਨਹੀਂ, ਕਹਿੰਦੇ ਭੰਗੜਾ ਪਹਿਲੋਂ ਪਾਉਣਾ ਆ। ਚਲੋ ਪਾਓ ਫੇ ਭੰਗੜਾ, ਪਤਾ ਲੱਗੇ ਤੁਹਾਡੇ ਕਿੰਨਾ ਕੁ ਡਾਂਸ ਕਰਦੇ।
ਲੋ ਤਾਂ ਬੋਲੀਆਂ ਪੈਣ ਲੱਗ ਪਈਆਂ ਲੱਗਦਾ। ਚੈੱਕ ਕਰੋ। ਲੋ ਚੈੱਕ ਕਰੋ ਤੇ ਅੱਛਾ, ਬੋਲੀਆਂ ਸੁਣੀਆਂ, ਬੋਲੀਆਂ ਪਾਈ ਜਾਂਦੇ ਆ। ਗਾਣੇ ਤਾਂ ਬੋਲੀਏ। ਲੋ ਚੈੱਕ, ਧਿਆਨ ਰੱਖਿਓ, ਉਂਗਲੀ ਮਾਰ ਲਿਓ ਬਸ। ਨਾ ਧਿਆਨ ਰੱਖਿਓ। ਲੋ ਚੈੱਕ ਕਰੋ, ਖੁਸ਼ੀ ਆ। ਕਹਿੰਦੇ ਅੱਜ, ਕਹਿੰਦੇ ਭੰਗੜਾ ਰੋਕੋ ਨਾ, ਕਹਿੰਦੇ ਭੰਗੜਾ ਪਾਉਣਾ ਖੋਲ ਕੇ ਕਹਿੰਦੇ। ਪਾਓ ਪਾਓ। ਸਹੀ। ਦੰਦ ਤੇ ਟੁੱਟੇ ਨੂੰ। ਧਿਆਨ ਧਿਆਨ, ਮਾਰੀ ਨਾ ਵੱਜ।
ਹਾਂਜੀ ਜੀ, ਕੇਕ ਲੈਣ ਆਏ ਆ ਕਪਾਣੀਆਂ ਬੇਕਰ ਵਾਲਿਆਂ ਦੇ। ਹਾਂਜੀ, ਕਿਹੜਾ ਲੈਣਾ ਦੱਸੋ? ਅੱਧਾ ਕਿਲੋ, ਕਿਲੋ ਲਈਏ? ਕੇਕ ਸਾਰੇ ਓਕੇ ਆ ਭਾਜੀ, ਮੈਂ ਕਹਿੰਦਾ। ਹੂੰ ਇਹਨਾਂ ਨੂੰ ਕੇਕ ਨਹੀਂ ਪਸੰਦ ਆਉਂਦਾ ਪਿਆ। ਕੇਕ ਸਾਰੇ ਓਕੇ, ਜਿਹੜਾ ਮਰਜ਼ੀ ਲੈ ਲਓ
ਰਸਮਲਾਈ ਵੀ ਹੈਗਾ ਭਾਜੀ, ਰੈਂਬੋ ਵੀ
ਤੁਸੀਂ। ਖਰਾ ਹੈ, ਕੱਟ ਕਰੋ। ਆਪਾਂ ਇਦਾਂ ਆ ਵੀ ਚੂਜ਼ ਕੀਤਾ ਹੀ ਲੈ ਗਏ ਪਹਿਲੋਂ ਹਨਾ, ਆਹ ਵਾਲਾ ਹਨਾ।
ਰੈਂਬੋ ਵੀ ਬੈਸਟ ਆ।
ਮੈਨੂੰ ਆਹ ਬਹੁਤ ਲੱਗਿਆ ਖਲਾ ਭਾਈ, ਆਹ ਵਾਲਾ ਕੇਕ ਆ।
ਆਹੀ ਲੈ ਲੈਂਦੇ
ਹਾਂ, ਓਕੇ ਆ। ਆਹ ਲੈ ਲਈਏ ਫਿਰ ਡਨ। ਆਹ ਕਰੋ ਭਾਜੀ। ਲੋ ਜੀ, ਕੇਕ ਸਿਲੈਕਟ ਹੋ ਗਿਆ, ਕਹਿੰਦੇ ਆਹੀ ਲੈਣਾ ਹੈ।
ਹਾਂ। ਨਾਮ ਵਗੈਰਾ ਲਿਖਣਾ।
ਨਾਲ ਲਿਖਾਉਣਾ, ਲੈ ਲਓ। ਹਾਂਜੀ ਮੰਮੀ, ਆਪਣਾ ਇੰਡੀਆ ਜਿੱਤ ਗਿਆ ਆ, ਖੁਸ਼ ਹਾਂ ਜੀ ਪੂਰੇ? ਲਓ ਜੀ, ਇੱਥੇ ਹੀ ਸੁੱਖਾਂ ਸੁੱਕੀਆਂ ਪਈਆਂ ਇੰਡੀਆ ਵਾਸਤੇ। ਤਾਂ ਨਿਆਣੇ ਕਿੱਦਾਂ ਹੁਣ ਤੁਸੀਂ ਉੱਠ ਗਏ ਆ? ਰੋਟੀ ਪਾਣੀ ਖਾ ਲਓ, ਇੰਡੀਆ ਜਿੱਤ ਗਈ ਆਪਣੀ। ਆਹ ਤਾਂ ਸਿਰ ਬੰਨ੍ਹ ਕੇ ਸੁੱਤਾ ਸੀਗਾ, ਹੁਣ ਮਾਹੀ ਫੋਨ ਫੜਿਆ ਜੀ ਇਹਨੇ। ਬਾਕੀ ਲੋ ਜੀ ਇੱਧਰ ਭਾਈ, ਕਿੱਦਾਂ ਖੁਸ਼ ਆ ਜੀ? ਇੰਡੀਆ ਜਿੱਤ ਗਈ ਆ, ਨਾਲੇ ਕਹਿੰਦੇ ਹਾਰ ਜਾਣੀ ਕਹਿੰਦੇ। ਹਾਂ, ਸਹੀ ਗੱਲ। ਲਓ ਜੀ, ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਕੇਕ ਕੱਟ ਹੋ ਗਿਆ ਆ।
ਵਧਾਈਆਂ।
ਇਧਰ ਇੰਡੀਆ ਜਿੱਤ ਗਈ ਆਪਣੀ। ਇਧਰ ਇਧਰ ਇੰਡੀਆ ਜਿੱਤ ਗਈ ਆਪਣੀ। ਨਿਆਣੇ ਕਹਿੰਦਾ ਖੁਸ਼ ਨਹੀਂ? ਹਾਂਜੀ ਹਾਂਜੀ, ਲੋ ਆਜੋ ਆਜੋ। ਦੁਰਘਟਨਾ ਮਾ ਲਓ ਜੀ, ਇਧਰ ਆਪਣੇ ਇੰਡੀਆ ਜਿੱਤ ਗਿਆ। ਇਧਰ ਐਨੀਵਰਸਰੀ ਦਾ ਕੇਕ ਕੱਟ ਹੋ ਰਿਹਾ ਜੀ।
ਏ ਮੈਂ ਜੀ ਪਹਿਲਾਂ ਤੂੰ ਮੂੰਹ ਮਿੱਠਾ ਕਰ।
ਲਓ ਜੀ, ਕੇਕ ਕੱਟ ਹੋ ਰਿਹਾ ਹੈ, ਮੂੰਹ 'ਚ ਪੈ ਰਿਹਾ ਹੈ ਕੇਕ।
ਹੈ
ਤਾਂ ਇਹ ਕਹਿੰਦੇ ਵੀ ਨਾਲੇ ਐਨੀਵਰਸਰੀ ਵੀ ਆ ਤੇ ਆਪਣੀ ਇੰਡੀਆ ਵੀ ਜਿੱਤ ਗਈ ਆ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਤੁਹਾਡਾ ਹੀ ਆ ਤੇ ਨਾਲੇ
ਬਾਅਦ ਚ ਖਾ ਲਿਓ, ਹੌਸਲਾ ਰੱਖੋ।
ਧਿਆਨ ਨਾਲ ਸੁਣੇ ਨਾ ਬਾਹਰ ਦੀ ਜਿਮ ਚ।
ਭਾਈ ਤੇ ਮਾੜੇ ਮਾੜੇ ਕਹਿੰਦੇ, ਭਾਬੀ ਤੇ ਐ ਇੰਦੀ ਐ।
ਬਾਈ ਤੂੰ ਚੱਲ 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 ਮੇਰੀ।
ਅਰੇ ਇਹ ਨਹੀਂ ਲੱਡੂ ਇਹ ਨਹੀਂ ਕਰ ਲੈ ਭਰਾ ਹੈ ਸੰਗਦਾ ਕਾਹਦਾ, ਸਾਨੂੰ ਪਤਾ ਬਾਅਦ ਚ ਕਰਨਾ ਹੀ ਹੈ।
ਚੱਲ ਚੱਲ। ਗੱਡੀ ਦਾ ਕੰਮ ਹੀ ਇਹ ਆ।
ਕਰੋ ਬੜਾ ਡਾਂਸ।
ਆਦੀ ਆ।
ਆਟਿਆ ਭਾਈ, ਆਟਿਆ ਹੁਣ ਉਹ ਭਾਬੀ ਮੰਨ ਗਈ ਐ, ਭਾਈ ਪਹਿਲਾਂ ਵੀ ਮੰਨੀ ਐ।
ਹੈਂ? ਡੱਡੀ ਆਦੀ ਆ। ਕੈਬ ਲਾ ਲਾ ਤਾਂ ਕੀ ਆ ਬਾਪ ਕੁਫਰੀ ਹੈ। ਲਓ ਜੀ ਇਧਰ।
ਭਾਬੀ
ਲਓ ਜੀ ਭਰਾ ਟੋਪੀ ਰਿਹਾ ਤੇ ਕੀ ਹੋਇਆ?
ਭਾਈ ਤੂੰ ਕਰੰਚੀ ਮਾਰ ਕੇ ਕਾਨ ਲਾ ਦੀ ਉਹਦਾ।
ਧਿਆਨ ਨਾਲ ਨਾ ਮਾਰ ਦੀ ਬੱਬੀ। ਇਹ ਭਲਾ ਦੇ ਵੀ ਕੇਕ ਕੱਟਿਆ ਆ, ਤੁਹਾਨੂੰ ਪਤਾ ਹੀ ਆ।
ਇਹ ਹੁਣ ਹੁਣ ਲਾ ਦੇ, ਬਾਅਦ ਚਾਂਦੀ ਨੇ ਝੱਟਣਾ ਹੈ।
ਨਹੀਂ ਨਹੀਂ ਨਹੀਂ, ਆਪਾਂ ਬੜੇ ਦਾ ਕੰਮ ਕਰਨਾ ਹੈ, ਐਨੀਵਰਸਰੀ ਆ।
ਕਹਿਣਾ ਸੁਣਿਆ ਬੜੇ ਦਾਗ ਰਹਿ ਗਏ, ਦੇਖਿਓ।
ਕੀੜੇ ਦਾ ਕੰਮ ਨਾ ਕਰ। ਡੱਡੀ ਡੱਡੀ ਦਾ ਸਟਾਈਲ, ਡੱਡੀ ਦਾ ਸਟਾਈਲ, ਡੱਡੀ ਦਾ ਸਟਾਈਲ ਇੱਧਰ ਆ।
ਓਏ ਓਏ ਇੱਧਰ ਇੱਧਰ ਓਏ ਗੱਡੀ ਇਹਨੂੰ ਛੱਡ ਇੱਧਰ।
ਕੀ ਆ ਕੀ ਆ ਕੀ ਨਹੀਂ ਆ ਕੀ?
ਭਾਬੀ ਮੂੰਹ ਅੱਡ, ਭਾਬੀ ਮੂੰਹ ਅੱਡ।
ਧਿਆਨ ਨਾਲ ਭਗਾਣੇ ਆ ਲਾ ਲਈ।
ਭਾਈ ਲਾਓ।
ਨਹੀਂ ਭਾਈ, ਆ ਗਈ ਡੱਡੀ ਦਾ ਸਟਾਈਲ, ਡੱਡੀ ਦਾ ਸਟਾਈਲ।
ਉਹ ਤੂੰ ਕਰੰਚੀ ਖਾਣ ਦੇ।
ਆਏ ਬਹਿ ਜਾ, ਬਹਿ ਜਾ, ਬਹਿ ਜਾ। ਆਇਆ ਕਦੇ ਕੀ ਹੈ ਮੂੰਹ, ਕੀ ਹੈ ਮੂੰਹ ਤੇ ਕਰੀਮ ਲਾਈ ਹੈ। ਜੁੱਤ ਕੀ। ਲੋ ਜੀ, ਚੈੱਕ ਕਰੋ। ਸੋ ਠੀਕ ਹੈ ਜੀ, ਤਾਂ ਦੱਸੋ ਕਿੱਦਾਂ ਦਾ ਵਲੋਗ ਲੱਗਾ। ਤਾਂ ਵਲੋਗ ਆਪਣੇ ਇੱਥੇ ਖਤਮ ਹੁੰਦਾ, ਤੁਹਾਨੂੰ ਮਿਲਦੇ ਆਪਣੇ।